ਤੇ ਕੋਈ ਸੱਟਾਂ ਜੇ ਗੱਲ ਕਰੀਏ ਤੇ?
ਇਹ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ, ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਤੇ ਡੈਥ ਵੀ ਹੋਈ ਕਿਸੇ ਦੀ?
ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ ਆਰਐਮਪੀ ਡਾਕਟਰ ਆਏ ਸੀ ਵੀਰ।
ਓਕੇ।
ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦਿੱਤੀ ਤਕਰੀਬਨ ਸਾਰਿਆਂ ਨੂੰ।
ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਠੀਕ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ 20 ਕੁ ਫੁੱਟ ਦਾ ਜਗ੍ਹਾ ਤੱਕ ਦੀ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇਹਨਾਂ ਕਹਿੰਦੇ ਸਵਾਰੀਆਂ ਵੀ ਇਹ ਡਰਾਈਵਰ ਫੋਨ ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ ਤੇ ਲੱਗੇ ਡਰਾਈਵਰ?
ਹਾਂ। ਸਵਾਰੀਆਂ ਨੇ ਰੋਕਿਆ ਵੀ ਉਹਨੂੰ।
ਅੱਛਾ ਜੀ।
ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ ਤੇ ਗੱਲ ਨਾ ਕਰ।
ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਹਾਂ।
ਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੀ।
ਹਾਂ, ਸਾਡੇ ਇੱਥੇ ਜੋ ਨਾਲ ਘਰ ਸੀਗੇ ਤੇ ਹੋਰ ਬੱਸਾਂ, ਸਕੂਲ ਵਾਲੀਆਂ ਬੱਸਾਂ 'ਚ ਬੱਚੇ ਬਹੁਤ ਆਏ। ਇੱਥੋਂ ਇੱਕ ਨਿਹੰਗ ਸਿੰਘ ਵੀਰ ਸੀ, ਉਹ ਲੰਘਦੇ ਸੀਗੇ, ਉਹਨਾਂ ਦੀ ਗੱਡੀ ਨਾਲ ਰੁਕ ਗਈ, ਜਾਣੀ ਕਿ ਕਾਫੀ ਜ਼ਿਆਦਾ ਹੈਂਡਲ ਕਰ ਲਿਆ, ਸੌਖਾ ਹੈਂਡਲ ਹੋ।
ਇਹ ਕਿੰਨੇ ਕੁ ਵਜੇ ਦਾ ਹੈਗਾ ਵਾਕਿਆ ਇਹ?
ਦੇਖੋ, ਹੁਣ ਤੋਂ ਲਾ ਲਓ 1.5 ਕੁ ਘੰਟਾ ਪਹਿਲਾਂ ਤਕਰੀਬਨ।
ਓਕੇ।
ਇਹ ਬੱਸ ਜਲੰਧਰ ਸਾਈਡ ਤੋਂ ਮੋਗਾ ਸਾਈਡ ਨੂੰ ਆ ਰਹੀ ਸੀ ਜੀ, ਤੇ ਜਿਹੜੀ ਡਿਵਾਈਡਰ ਕ੍ਰਾਸ ਕੀਤੀ ਹੈ, ਹੁਣ ਸਵਾਰੀਆਂ ਦੇ ਬਿਆਨ ਲਾਂਗੇ, ਜਿਵੇਂ ਸਵਾਰੀਆਂ ਕਹਿਣਗੀਆਂ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ ਜੀ, ਸੱਚਾਈ ਸਾਹਮਣੇ ਲਿਆ ਕੇ।
ਲੱਗਦਾ ਕਿ ਤੇਜ਼ ਰਫ਼ਤਾਰ ਸੀ, ਕੋਈ ਸੰਤੁਲਨ ਵਿਗੜਨ ਕਾਰਨ ਹੀ?
ਇਹ ਤੁਹਾਨੂੰ ਦੱਸਣਗੇ ਜਿਹੜੀਆਂ ਸਵਾਰੀਆਂ ਵਿੱਚ ਮੌਕੇ ਤੇ ਹੈਗੀਆਂ ਜੀ, ਉਹਨਾਂ ਦੇ ਬਿਆਨ ਲਾਂਗੇ, ਇਨਵੈਸਟੀਗੇਸ਼ਨ ਕਰਾਂਗੇ ਸਾਰੀ, ਜੋ ਇਨਵੈਸਟੀਗੇਸ਼ਨ ਚ ਆਇਆ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ।
ਕਿੰਨੀਆਂ ਕੁ ਸਵਾਰੀਆਂ ਸਰ?
ਸਵਾਰੀਆਂ ਤਿੰਨਾਂ ਚਾਰਾਂ ਦੇ ਸੱਟਾਂ ਕਾਫੀ ਲੱਗੀਆਂ ਜੀ, ਬਾਕੀ ਕੋਲੇ ਗੰਭੀਰ ਹੈਗੇ ਆ, ਜਾ ਕੇ ਬਿਆਨ ਲੈ ਕੇ ਤੇ ਇਨਵੈਸਟੀਗੇਸ਼ਨ ਕਰ।
ਟੋਟਲ ਕਿੰਨੇ ਕੁ ਸੀਗੇ ਵਿੱਚ ਸਵਾਰ ਯਾਤਰੀ?
ਹਾਂਜੀ।
ਟੋਟਲ ਯਾਤਰੀ ਕਿੰਨੇ ਕੁ ਸੀਗੇ ਸਰ?
ਇਹ ਜਾ ਕੇ ਵੇਖਦੇ ਆ ਜੀ, ਮੌਕੇ ਤੇ ਪਤਾ ਨਹੀਂ ਲੱਗਾ ਜੀ, ਜਾ ਕੇ ਵੇਖ ਕੇ ਤੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ ਜੀ।
ਖੈਰ, ਹਾਈਵੇ ਤੇ ਚੱਲਣ ਵੇਲੇ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਇੱਕ ਪਾਸੇ ਧੁੰਦ ਦਾ ਵੇਲਾ ਹੈ, ਧੁੰਦ ਦਾ ਸਮਾਂ ਹੈ ਅਤੇ ਦੂਜੇ ਪਾਸੇ ਜਿਵੇਂ ਬੱਸ ਵਾਲੇ ਜਾਂ ਹੋਰ ਗੱਡੀਆਂ ਵਾਲੇ ਤੇਜ਼ ਚਲਾਉਂਦੇ ਨੇ ਤੇ ਅਕਸਰ ਕਿਹਾ ਜਾਂਦਾ ਹੈ ਕਿ ਡਰਾਈਵਿੰਗ ਕਰਦੇ ਵਕਤ ਨਾ ਨਸ਼ਾ ਕੀਤਾ ਜਾਵੇ ਤੇ ਨਾ ਹੀ ਫੋਨ ਤੇ ਗੱਲ ਕਰੋ, ਤਾਂ ਜੋ ਅਜਿਹੇ ਹਾਦਸੇ ਨਾ ਵਾਪਰਨ। ਮੋਗਾ ਤੋਂ ਸੰਜੀਵ ਕੁਮਾਰ ਦੀ ਰਿਪੋਰਟ, On Air. ਹਾਈਵੇ ਤੇ ਲਗਾਤਾਰ ਹਾਦਸਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਜ਼ਿਆਦਾਤਰ ਹਾਦਸੇ ਕਿਸੇ ਨਾ ਕਿਸੇ ਅਣਗਹਿਲੀ ਕਾਰਨ ਵਾਪਰਦੇ ਨੇ। ਅਕਸਰ ਦੇਖਿਆ ਜਾਂਦਾ ਹੈ ਕਿ ਬੱਸਾਂ ਵਾਲੇ ਤੇਜ਼ ਰਫ਼ਤਾਰ ਨਾਲ ਬੱਸ ਵੀ ਭਜਾਉਂਦੇ ਨੇ ਤੇ ਦੂਜੇ ਪਾਸੇ ਕੰਨ ਨੂੰ ਫੋਨ ਲਾਇਆ ਹੁੰਦਾ ਹੈ, ਜਿਸ ਤੇ ਲੈ ਕੇ ਸਵਾਰੀਆਂ ਅਕਸਰ ਜ਼ਰੂਰ ਬੱਸ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਟੋਕਦੇ ਨੇ, ਪਰ ਸੁਣਦਾ ਕੋਈ ਨਹੀਂ ਹੈ। ਇਹ ਹਾਦਸਾ ਵੀ ਕੁਝ ਇਹੀ ਕਾਰਨਾਂ ਕਰਕੇ ਹੋਇਆ ਹੈ। ਮੋਗਾ ਦੇ ਨਜ਼ਦੀਕ ਵਾਪਰੇ ਇਸ ਹਾਦਸੇ ਦੇ ਵਿੱਚ ਵੀ ਜੋ ਮੌਕੇ ਤੋਂ ਮੌਜੂਦ ਜਾਣਕਾਰੀ ਮਿਲੀ ਹੈ ਕਿ ਪੰਜਾਬ ਰੋਡਵੇਜ਼ ਦੀ ਬੱਸ ਦਾ ਡਰਾਈਵਰ ਰਫ਼ਤਾਰ ਨਾਲ ਭਜਾ ਰਿਹਾ ਸੀ ਅਤੇ ਨਾਲ ਹੀ ਫੋਨ ਕੰਨ ਨੂੰ ਲਗਾਇਆ ਹੋਇਆ ਸੀ। ਸਵਾਰੀਆਂ ਨੇ ਕਈ ਵਾਰ ਉਸ ਨੂੰ ਰੋਕਿਆ, ਪਰ ਉਸਨੇ ਸਵਾਰੀਆਂ ਦੀ ਇੱਕ ਨਾ ਸੁਣੀ, ਜਿਸ ਤੋਂ ਬਾਅਦ ਨਤੀਜਾ ਇਹ ਨਿਕਲਿਆ ਕਿ ਪੰਜਾਬ ਰੋਡਵੇਜ਼ ਦੀ ਬੱਸ ਦਾ ਇੱਕ ਮਹਿੰਦਰਾ ਪਿਕਅਪ ਦੇ ਨਾਲ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਹਾਈਵੇ ਤੋਂ ਹੇਠਾਂ 20 ਫੁੱਟ ਥੱਲੇ ਡੂੰਘੀ ਖੱਡ ਵਿੱਚ ਬੱਸ ਜਾ ਡਿੱਗੀ, ਜਿਸ ਨਾਲ 3 ਤੋਂ 4 ਸਵਾਰੀਆਂ ਗੰਭੀਰ ਜ਼ਖਮੀ ਹੋਈਆਂ ਨੇ ਤੇ ਹੋਰ ਸਵਾਰੀਆਂ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਪਿੰਡ ਦੇ ਲੋਕਾਂ ਵੱਲੋਂ, ਨਿਹੰਗ ਸਿੰਘਾਂ ਵੱਲੋਂ, ਇੱਥੋਂ ਤੱਕ ਕਿ ਸਕੂਲੀ ਬੱਚਿਆਂ ਵੱਲੋਂ ਵੀ ਇਹਨਾਂ ਸਵਾਰੀਆਂ ਦੀ ਮਦਦ ਕੀਤੀ ਗਈ ਹੈ। ਜਦੋਂ ਇਹ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਇੱਕ ਵਾਰ ਤਸਵੀਰਾਂ ਦੇਖ ਕੇ ਵੀ ਦਿਲ ਦਹਿਲ ਜਾਂਦਾ ਹੈ ਕਿ ਆਖਰ ਇੱਕ ਬੱਸ ਅਤੇ ਪਿਕਅਪ ਦੇ ਵਿਚਾਲੇ ਜੋ ਟੱਕਰ ਹੋਈ ਹੈ, ਉਹ ਕਿੰਨੀ ਦਰਦਨਾਕ ਹੈ, ਭਿਆਨਕ ਹੈ। ਅਤੇ ਬੱਸ ਡਰਾਈਵਰ ਜੋ ਕਿ ਸਵਾਰੀਆਂ ਦੇ ਮੁਤਾਬਕ ਫੋਨ ਕੰਨ ਨੂੰ ਲਾਇਆ ਹੋਇਆ ਸੀ ਅਤੇ ਬੱਸ ਚਲਾ ਰਿਹਾ ਸੀ, ਉਸ ਦੀ ਅਣਗਹਿਲੀ ਕਾਰਨ ਇਹ ਹਾਦਸਾ ਪਹਿਲੀ ਨਜ਼ਰ ਵਿੱਚ ਨਜ਼ਰ ਆ ਰਿਹਾ ਹੈ। ਆਓ ਸੁਣਦੇ ਹਾਂ ਪਹਿਲਾਂ ਪਿੰਡ ਵਾਸੀਆਂ ਦਾ ਬਿਆਨ ਤੇ ਬਾਅਦ ਵਿੱਚ ਪੁਲਿਸ ਅਫਸਰ ਇਸ ਬਾਰੇ ਕੀ ਜਾਣਕਾਰੀ ਦਿੰਦੇ ਨੇ।
ਕੋਈ
ਇਹ ਸੁਬਾਹ ਦੇ ਟਾਈਮ ਨਾ ਹੋ ਕੇ 1.5 ਕੁ ਘੰਟਾ ਬੱਸ ਇਧਰ ਜਲੰਧਰ ਸਾਈਡ ਤੋਂ ਆਈ ਸੀ ਨਾ, ਤੇ ਆਊਟ ਸਾਈਡ ਆ ਕੇ ਹਿੱਟ ਕਰਕੇ ਉਹ ਟੈਂਪੂ ਨੂੰ ਉੱਪਰ ਤੇ ਥੱਲੇ ਪੁਲ ਤੋਂ ਨੀਚੇ ਡਿੱਗ ਪਈ।
ਹਾਂਜੀ। ਜੀ। ਅੱਛਾ ਜੀ।
ਤੇ ਸਵਾਰੀਆਂ ਦੇ ਦੱਸਣ ਮੁਤਾਬਕ ਆ ਵੀ ਜਿਹੜਾ ਡਰਾਈਵਰ ਸੀਗਾ ਉਹ ਫੋਨ ਤੇ ਗੱਲ ਕਰਦਾ।
ਹਾਂਜੀ, ਓਕੇ। ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਮੇਰੇ ਹਿਸਾਬ ਨਾਲ ਬੱਸ ਭਰੀ ਸੀਗੀ।
ਬੱਸ ਭਰੀ ਹੋਈ ਸੀ।
ਹਾਂਜੀ,
ਤੇ ਕੋਈ ਸੱਟਾਂ ਜੇ ਗੱਲ ਕਰੀਏ ਤੇ?
ਤੇ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਤੇ ਡੈਥ ਵੀ ਹੋਈ ਕਿਸੇ ਦੀ?
ਤੇ ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ RMP doctor ਆਏ ਸੀ ਵੀਰ, ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦੇਤੀ ਤਕਰੀਬਨ ਸਾਰਿਆਂ ਨੂੰ।
ਓਕੇ। ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਸੀ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ 20 ਕੁ ਫੁੱਟ ਦਾ ਜਗ੍ਹਾ ਤਾਂ ਹੈਗੀ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇਹਨਾਂ ਕਹਿੰਦੇ ਸਵਾਰੀਆਂ ਵੀ ਇਹ ਡਰਾਈਵਰ ਫੋਨ ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ ਤੇ ਲੱਗਿਆ ਜੀ ਡਰਾਈਵਰ।
ਹਾਂ, ਸਵਾਰੀਆਂ ਨੇ ਰੋਕਿਆ ਵੀ ਉਹਨੂੰ, ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ ਤੇ ਗੱਲ ਨਾ ਕਰ।
ਅੱਛਾ ਜੀ। ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਜੀ।
ਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੀ।
ਹਾਂ, ਸਾਡੇ ਇੱਥੇ ਜੋ।